ਵਿਰੋਧੀ ਇੱਕੋ ਗੱਲ ਕਰਦੇ ਸੀ, ਐ ਜੀ ਇੱਥੇ ਸਾਡੇ ਲਾ ਯੂਨੀਵਰਸਿਟੀ ਬਣੀ, ਇਹਨਾਂ ਬਣਾਈ ਨਹੀਂ। ਉਹਦਾ ਵੀ ਮੈਂ ਨਾ ਬਤਾ ਨਹੀਂ ਆ ਬੋਲਦਾ ਵੀ ਯਾਰ ਇਹ ਤੇ ਝੂਠ ਮਾਰਦਾ, ਇਹਦੇ ਕੋਲ ਠੇਕਾ ਰਮਿੰਦਰ ਕੋ, ਤੇ ਮੈਂ ਇਹਦੇ ਨਾਲ ਕੀ ਬਹਿਸਣਾ। ਭਰਾਵੋ, ਜਦੋਂ ਕੋਈ ਮੈਡੀਕਲ ਕਾਲਜ ਜਾਂ ਜਿਵੇਂ ਲਾ ਯੂਨੀਵਰਸਿਟੀ ਆ, ਜਦੋਂ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆ ਨਾ, ਉਹਦੇ ਤੋਂ ਪਹਿਲਾਂ ਸਟੇਟ ਦੀ ਸਰਕਾਰ ਵੱਲੋਂ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਜਾਂਦੀ ਹੈ। ਸਾਰੇ ਵਜ਼ੀਰਾਂ ਦੀ ਮਨਜ਼ੂਰੀ ਨਾਲ ਸੀਐਮ ਨੂੰ ਪਾਸ ਕਰਤਾ, ਉਹ ਫਾਈਲ ਫਿਰ ਸੈਂਟਰ ਸਰਕਾਰ ਨੂੰ ਭੇਜੀ ਜਾਂਦੀ ਹੈ। ਕੇਂਦਰ ਦੇ ਵਿੱਚੋਂ ਜਿਵੇਂ ਇਹ ਲਾ ਯੂਨੀਵਰਸਿਟੀ ਸੀ, ਲਾ ਮਿਨਿਸਟਰ ਤੇ ਜਿਹੜਾ ਸਿੱਖਿਆ ਮਿਨਿਸਟਰ ਆ, ਇਹਨਾਂ ਦੋ ਦੇ ਸਾਈਨ ਹੋ ਕੇ ਫਿਰ ਪ੍ਰਧਾਨ ਮੰਤਰੀ ਨੇ ਮਨਜ਼ੂਰੀ ਦੇਣੀ ਹੈ ਤੇ ਸੈਂਟਰ ਸਰਕਾਰ ਨੇ ਇੱਥੇ ਸੀਟਾਂ ਦੇਣੀਆਂ ਸੀ। ਮੈਡੀਕਲ ਕਾਲਜ ਹੋਵੇ ਤੇ ਭਾਵੇਂ ਲਾ ਕਾਲਜ, ਇਹਨਾਂ ਲਈ ਸੀਟਾਂ ਸੈਂਟਰ ਸਰਕਾਰ ਦਿੰਦੀ ਆ ਵੀ ਇੱਥੇ ਦੋ ਸੌ ਜਾਂ ਤਿੰਨ ਸੌ ਬੱਚਾ ਐਡਮਿਸ਼ਨ ਲਊਗਾ। ਉਹ ਜਦੋਂ ਸੈਂਟਰ ਸਰਕਾਰ ਪਰਮਿਸ਼ਨ ਦਿੰਦੀ ਆ, ਫੇਰ ਆਪਾਂ ਸਰਕਾਰ ਨੂੰ ਪੈਸੇ ਜਾਰੀ ਹੁੰਦੇ ਆ। ਪੈਸੇ ਜਾਰੀ ਹੋ ਕੇ ਫੇਰ ਭਰਾਵੋ ਬਿਲਡਿੰਗ ਬਣਨੀ ਸ਼ੁਰੂ ਹੁੰਦੀ ਆ। ਇਹ ਮੈਂ ਇਹਨੂੰ ਹਰਮਿੰਦਰ ਨੂੰ ਇਹ ਆਨਾ ਆ ਤੁਹਾਡੇ ਵਿੱਚ ਖੜ ਕੇ, ਜਿਹੜਾ ਇਹ ਗੁੰਮਰਾਹ ਕਰਕੇ ਝੂਠਾ ਪ੍ਰਚਾਰ ਕਰਦਾ ਰਿਹਾ। ਵੇਖੋ, ਮੈਂ ਤੁਹਾਡੇ ਵਰਗਾ ਸਿੱਧਾ ਸਾਦਾ ਬੰਦਾ, ਜਿਵੇਂ ਦੇ ਤੁਸੀਂ ਜੇ ਉਵੇਂ ਦਾ ਹੀ ਮੈਂ ਆ ਤੁਹਾਡੇ ਵਰਗਾ। ਮੈਨੂੰ ਕੋਈ ਪੋਲਿਟਿਕਸ ਨਹੀਂ ਆਉਂਦੀ, ਸਿਆਸਤ ਨਹੀਂ ਆਉਂਦੀ, ਕਿਉਂਕਿ ਮੈਂ ਵੀ ਤੁਹਾਡੇ ਵਰਗਾ ਕਿਸਾਨ ਪਰਿਵਾਰ ਚੋਂ, ਮੈਂ ਆਪ ਖੇਤੀ ਕਰਦਾ, ਨਾਲ ਆੜ੍ਹਤ ਦਾ ਕੰਮ ਕਰਦਾ। ਮੈਂ ਕੋਈ ਪੋਲਿਟਿਕਸ ਵਾਲੇ ਪਰਿਵਾਰ ਚੋਂ ਨਹੀਂਗਾ, ਨਾ ਮੈਂ ਕੋਈ ਆਪ ਪੁਰਾਣਾ ਕੋਈ ਪੋਲਿਟਿਕਸ ਪੋਲੀਟੀਸ਼ੀਅਨ ਆ, ਨਾ ਕੋਈ ਸਾਡਾ ਕੋਈ ਬਾਪ ਦਾਦਾ ਪੜਦਾਦਾ ਵੀ ਸਾਡੇ ਪਰਿਵਾਰ ਦਾ ਵੀ ਕੋਈ ਸਿਆਸਤ ਨਾਲ ਵਾਹ ਵਾਸਤਾ ਨਹੀਂ। ਤੇ ਵੋਟਰ ਤੇ ਆਪਾਂ ਸਾਰੇ ਹੀ ਰਹੇ ਆ, ਜਿਵੇਂ ਤੁਸੀਂ ਵੋਟਾਂ ਪਾਉਂਦੇ ਰਹੇ ਉਵੇਂ ਆਪਾਂ ਵੀ ਵੋਟਾਂ ਪਾਉਂਦੇ ਰਹੇ। ਕਦੀ ਆਪਾਂ ਅਕਾਲੀਆਂ ਨੂੰ ਪਾਤੀਆਂ, ਕਦੀ ਆਪਾਂ ਕਾਂਗਰਸੀਆਂ ਨੂੰ ਪਾਤੀਆਂ, ਤਾਂ ਹੀ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਰਹੀਆਂ। ਆਪਾਂ ਨੂੰ ਜਿੰਨੇ ਸਰਕਾਰ ਬਣੀ ਹੋਣੀ, ਆਪਾਂ ਆਖਣਾ ਯਾਰ ਅਕਾਲੀਆਂ ਦੀ ਰਹੀ, ਇਹਨਾਂ ਬੜਾ ਕੁੱਟਿਆ, ਬੜਾ ਲੁੱਟਿਆ, ਚੱਲ ਯਾਰ ਐਰਕਾ ਇਹਨਾਂ ਨੂੰ ਹਰਾਈਏ, ਐਰਕਾ ਕਾਂਗਰਸ ਨੂੰ ਜਿਤਾਈਏ। ਉਹ ਜਦੋਂ ਕਾਂਗਰਸੀਆਂ ਨੇ ਫਿਰ ਰੀਝ ਨਾਲ ਕੁੱਟਣਾ, ਲੁੱਟਣਾ ਤੇ ਨਾਲ ਕੁੱਟਣਾ, ਨਾਲ ਆਖਣਾ ਰੋਣ ਵੀ ਨਹੀਂ ਦੇਣਾ। ਰੋਣ ਦਾ ਮਤਲਬ ਵੀ ਜੇ ਕੋਈ ਬੋਲਦਾ ਫੇਰ ਦੇ ਦੇਣਾ ਥਾਣੇ 'ਚ, ਫੜਾ ਦੇਣਾ। ਫੜਾਉਂਦੇ ਕਿ ਨਹੀਂ ਫੜਾਉਂਦੇ? ਸੱਚੀ ਗੱਲ ਕਰਿਓ, ਜੇ ਤੇ ਫੜਾਉਂਦੇ ਹੀ ਦੱਸ ਦਿਓ ਵੀ ਜਿਹੜਾ ਕੋਈ ਬੋਲਦਾ ਉਹਨੂੰ, ਮੈਂ ਨਹੀਂ ਕਹਿੰਦਾ ਸਾਰਿਆਂ ਨੂੰ, ਵੀ ਜਿਹੜਾ ਕੋਈ ਸੱਚ ਤੇ ਬੋਲਦਾ ਹੀ ਉਹਨੂੰ ਫੜ ਕੇ ਜਾਂ ਪੁਲਿਸ ਘੱਲ ਦੇਣੀ ਜਾਂ ਉਹਨੂੰ ਚੌਂਕੀ ਫੜਾ ਦੇਣਾ ਜਾਂ ਥਾਣੇ ਫੜਾ ਦੇਣਾ। ਤੇ ਭਰਾਵੋ, ਆਪਾਂ ਫੇਰ ਕਹਿਣਾ ਵੀ ਯਾਰ ਇਹਨਾਂ ਤੇ ਅਕਾਲੀਆਂ ਨੂੰ ਵੀ ਜ਼ਿਆਦਾ ਕੁੱਟਿਆ ਤੇ ਲੁੱਟਿਆ, ਤੇ ਕੁੱਟ ਕੇ ਰੋਣ ਵੀ ਨਹੀਂ ਦਿੰਦੇ, ਫੇਰ ਅਕਾਲੀਆਂ ਨੂੰ ਬਣਾ ਦੇਣਾ। ਮੁੜ ਕੇ ਆਈ ਪਾਰਟੀ ਤੁਹਾਡੀ ਆਮ ਆਦਮੀ ਪਾਰਟੀ। ਭਰਾਵੋ, ਤੁਸਾਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਤਰਫੀ ਸਫਾਈ ਕਰ।